ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੱਧ ਤੋਂ ਵੱਧ Punjab ਦੇ ਕਿਸਾਨਾਂ, ਮਜ਼ਦੂਰਾਂ, ਨੌਜਵਾਨਾਂ, ਸਾਰੀ ਸੰਗਤ ਨੂੰ ਬੇਨਤੀ ਆ ਵੀ ਅੱਜ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਦਿਵਸ ਆ ਤੇ ਸਾਰਿਆਂ ਨੂੰ ਇਸ ਸਮੇਂ ਪ੍ਰਕਾਸ਼ ਦਿਹਾੜੇ ਦੀ ਵਧਾਈ ਹੋਵੇ। ਵੱਧ ਤੋਂ ਵੱਧ ਇਹਨੂੰ ਬਾਈ ਜੀ ਸਾਰੇ ਭੈਣਾਂ ਭਰਾਵਾਂ ਨੂੰ ਬੇਨਤੀ ਸ਼ੇਅਰ ਕਰ ਦਿਓ। ਦਿੱਲੀ ਅੰਦੋਲਨ ਦੋ ਨੂੰ ਅੱਜ ਦਾ ਜਿਹੜਾ ਵਾ ਦਿਨ ਆ, ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਦਿਵਸ ਜਿਹੜਾ ਸਮਰਪਿਤ ਕਰ ਰਹੇ ਆ। ਅੱਜ ਸ਼ੰਭੂ ਬਾਰਡਰ ਤੇ ਆਪਾਂ ਗੁਰੂ ਸਾਹਿਬ ਦਾ ਪ੍ਰਕਾਸ਼ ਦਿਹਾੜਾ ਬੜੇ ਉਤਸ਼ਾਹ ਨਾਲ ਮਨਾ ਰਹੇ ਆ। ਔਰ ਜਿਹੜੇ ਵੀ ਅੰਦੋਲਨ Punjab ਵਿੱਚ ਜਾਂ ਜਿਹੜੇ ਅੰਦੋਲਨਾਂ ਦੀ ਅਗਵਾਈ ਪੰਜਾਬੀਆਂ ਨੇ ਕੀਤੀ ਆ, ਉਹ ਗੁਰੂ ਨਾਨਕ ਸਾਹਿਬ ਜੀ ਦਾ ਫਲਸਫਾ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀਆਂ ਸਿੱਖਿਆਵਾਂ ਉਹਦੇ ਵਿੱਚ ਸਦਾ ਹੀ ਰਹੀਆਂ ਵਾ। ਅੱਜ ਵੀ ਜੇ ਅੰਦੋਲਨ ਚੱਲ ਰਿਹਾ ਹੈਗਾ ਤਾਂ ਇਹ ਅੰਦੋਲਨ ਗੁਰੂ ਸਾਹਿਬਾਨ ਦੀਆਂ ਸਿੱਖਿਆ ਤੋਂ ਪ੍ਰੇਰਨਾ ਲੈ ਕੇ ਚੱਲ ਰਿਹਾ ਹੈਗਾ। ਔਰ ਗੁਰੂ ਸਾਹਿਬਾਨ ਨੇ ਸਾਰੀ ਜ਼ਿੰਦਗੀ ਲੋਕਾਂ ਦੇ ਲੇਖੇ ਲਾਈ ਹੈਗੀ ਆ। ਔਰ ਜਦੋਂ ਲਹਿਰਾਂ ਦੇ ਵਿੱਚ ਆ ਕੇ ਕਿਤੇ ਸਮਰਪਣ ਦਾ ਕੋਈ ਜ਼ਿਕਰ ਆਉਂਦਾ ਤੇ ਸਭ ਤੋਂ ਵੱਡੇ ਸਮਰਪਣ ਵੀ ਕੀਤੇ ਗੁਰੂ ਸਾਹਿਬਾਨ ਨੇ ਲੋਕ ਲਹਿਰ ਲਈ, ਪੂਰੀ ਦੁਨੀਆ ਦੀ ਮਾਨਵਤਾ ਲਈ। ਸੋ ਜਿਹੜੇ ਅੱਜ ਦੇ ਹਾਕਮ ਨੇ, ਇਸ ਵੇਲੇ ਦੇਸ਼ ਦੇ ਵਿੱਚ ਮੋਦੀ ਸਰਕਾਰ ਚੱਲ ਰਹੀ ਆ, ਔਰ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਮੇਂ 'ਚ ਖਾਸ ਕਰਕੇ ਔਰੰਗਜ਼ੇਬ ਦੀ ਸੱਤਾ ਸੀ ਦਿੱਲੀ ਦੇ ਵਿੱਚ, ਜਿਹੜੇ ਇੱਕ ਦਾ ਨਾਰਾ ਲਾਉਂਦੇ ਸੀ ਵੀ ਸਾਰਿਆਂ ਨੂੰ ਇੱਕ ਧਰਮ ਵਿੱਚ ਜ਼ਬਰਦਸਤੀ ਕਨਵਰਟ ਕਰ ਦਿਆਂਗੇ। ਔਰ ਉਦੋਂ ਵੀ ਗੁਰੂ ਘਰ ਨੇ ਪੂਰੀ ਦੁਨੀਆ ਦੀ ਮਾਨਵਤਾ ਵਾਸਤੇ ਸੰਘਰਸ਼ ਵਿੱਢਿਆ ਵੀ ਨਹੀਂ, ਹਰੇਕ ਨੂੰ ਆਪ ਦੇ ਧਰਮ ਦੇ ਹਿਸਾਬ ਨਾਲ ਗੱਲ ਕਰਨ ਦਾ ਹੱਕ ਹੈਗਾ ਵਾ। ਅੱਜ ਦੀ ਮੋਦੀ ਹਕੂਮਤ ਵੀ ਦੇਸ਼ ਦੀਆਂ ਜਿਹੜੀਆਂ ਘੱਟ ਗਿਣਤੀਆਂ ਵਾ ਉਹਨਾਂ ਤੇ ਹਮਲਾਵਰ ਆ। ਔਰ ਔਰ ਸਵਾਲ ਫਿਰ ਉੱਥੇ ਖੜੇ ਨੇ, ਇਹਦੋਂ ਗਾਹਾਂ ਮੁਗਲ ਹੋਣ ਚਾਹੇ ਅੰਗਰੇਜ਼ ਹੋਣ, ਵਿਦੇਸ਼ੀਆਂ ਦਾ ਕਬਜ਼ਾ ਸੀਗਾ ਸਾਡੀ ਧਰਤੀ ਦੇ ਉੱਤੇ। ਅੱਜ ਫੇਰ ਉਹ ਧਰਤੀ ਤੇ ਖਤਰਾ ਮੰਡਲਾ ਰਿਹਾ। ਅੱਜ ਕਾਰਪੋਰੇਟ ਭਾਵੇਂ ਸੱਤਾ ਸਾਡੇ ਆਪਣੇ ਕਹੇ ਜਾਂਦੇ ਕਾਲੇ ਅੰਗਰੇਜ਼ਾਂ ਦੇ ਹੱਥ 'ਚ ਆ, ਜਿਹਨੂੰ ਕਿਹਾ ਜਾਂਦਾ ਵੀ ਇਹ ਵੋਟਾਂ ਦੇ ਥਰੂ ਆਪਾਂ ਆਪਣੀਆਂ ਸਰਕਾਰਾਂ ਚੁਣਦੇ ਆ, ਉਹ ਕਿੰਨੇ ਕੁ ਸਾਡੇ ਲਈ ਕੰਮ ਕਰਦੇ ਆ ਨਹੀਂ ਕਰਦੇ ਆ, ਵੇਖਣ ਵਾਲੀ ਗੱਲ ਹੈਗੀ ਆ। ਇਸ ਕਰਕੇ ਸਵਾਲ ਉੱਥੇ ਦੇ ਉੱਥੇ ਖੜੇ ਨੇ। ਅੱਜ ਗੁਰੂ ਸਾਹਿਬ ਦੀ ਸਿੱਖਿਆ ਸੀ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ, ਪਰ ਅੱਜ ਸਾਡੇ ਦੇਸ਼ ਦੇ ਹਾਕਮ ਇਹ ਗੱਲ ਕਹਿੰਦੇ ਆ ਵੀ ਬੰਦਾ ਕੱਪੜਿਆਂ ਤੋਂ ਪਛਾਣਿਆ ਜਾਂਦਾ ਵਾ। ਅੱਜ ਮਾਨਵਤਾ ਮੁੱਕਦੀ ਜਾ ਰਹੀ ਆ। ਤਾਂ ਇਸ ਵੇਲੇ ਗੁਰੂ ਸਾਹਿਬਾਨ ਦੀਆਂ ਸਿੱਖਿਆਵਾਂ ਤੇ ਚੱਲ ਕੇ ਹੀ ਸਫਲਤਾ ਮਿਲ ਸਕਦੀ ਆ। ਇਸ ਕਰਕੇ ਸਾਨੂੰ ਅੱਜ ਜਿੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਦਿਹਾੜਾ ਮਨਾ ਰਹੇ ਆ, ਉੱਥੇ ਗੁਰੂ ਸਾਹਿਬਾਨ ਦੀਆਂ ਸਿੱਖਿਆ ਦੇ ਅਨੁਸਾਰ ਜੇ ਜਿਉਣਾ ਜੀਨੇ ਆ, ਜੇ ਜ਼ਿੰਦਗੀ ਜੀਨੇ ਆ, ਮੈਨੂੰ ਨੀ ਲੱਗਦਾ ਕੋਈ ਅਸਫਲਤਾ ਸਾਡੀ ਰਹਿ ਜਾਵੇ। ਅੱਜ ਕਿਹਾ ਜਾਂਦਾ ਸੀ ਪੰਜਾਬ ਗੁਰੂਆਂ ਦੀ ਧਰਤੀ ਆ। ਅੱਜ ਇਸ ਗੁਰੂਆਂ ਦੀ ਧਰਤੀ ਤੇ ਜਿਵੇਂ ਨਸ਼ਾ ਵੇਚ ਰਿਹਾ, ਜਿਵੇਂ ਹਾਕਮ ਨਸ਼ਾ ਵੇਚ ਕੇ ਸਾਡੀਆਂ ਪੀੜ੍ਹੀਆਂ ਨੂੰ ਬਰਬਾਦ ਕਰ ਰਹੇ, ਵੀ ਵੱਡੇ ਸਵਾਲ ਨੇ। ਕਦੀ ਗੁਰੂ ਸਾਹਿਬ ਦਾ ਘੋੜਾ ਵੀ ਉਹਨਾਂ ਥਾਵਾਂ ਤੋਂ ਨਹੀਂ ਸੀ ਜਾਂਦਾ ਹੈਗਾ ਜਿੱਥੇ ਨਸ਼ਾ ਸੀਗਾ। ਅੱਜ ਨਸ਼ਿਆਂ ਦੀ ਭਰਮਾਰ ਆ ਤੇ ਇਹ ਵੀ ਸਵਾਲ ਨੇ, ਇਹ ਵੀ ਸੰਘਰਸ਼ ਬਾਕੀ ਆ ਸਾਡਾ। ਇਸ ਕਰਕੇ ਗੁਰੂ ਸਾਹਿਬਾਨ ਦਾ ਦੀਆਂ ਸਿੱਖਿਆਵਾਂ ਤੋਂ ਪ੍ਰੇਰਿਤ ਹੋ ਕੇ ਆਪਣੇ ਆਪ ਨੂੰ ਸੰਘਰਸ਼ਾਂ ਨੂੰ ਸਮਰਪਿਤ ਕਰੀਏ, ਸੰਘਰਸ਼ਾਂ ਵਾਲੇ ਪਾਸੇ ਚੱਲੀਏ, ਕਿਉਂਕਿ ਇਹ ਸਮੇਂ ਦੀ ਬਹੁਤ ਵੱਡੀ ਲੋੜ ਹੈਗੀ ਆ। ਭਰਾਵੋ, ਅੱਜ ਤਕਰੀਬਨ ਬਤਾਲੀਵਾਂ ਤਰਤਾਲੀਵਾਂ ਦਿਨ ਡੱਲੇਵਾਲ ਸਾਹਿਬ ਜੀ ਦੇ ਮਰਨ ਵਰਤ ਦਾ ਹੋ ਚੱਲਿਆ ਵਾ। ਸਾਡਾ ਅੰਦੋਲਨ ਅੱਜ ਛੇ ਆ, ਸੱਤਾਂ ਦਿਨਾਂ ਨੂੰ ਅਸੀਂ ਗਿਆਰਾਂ ਮਹੀਨੇ ਪੂਰੇ ਕਰ ਲੈਣੇ ਆ। ਔਰ ਜਿਵੇਂ ਪੰਜਾਬੀਆਂ ਨੇ ਪੰਜਾਬ ਬੰਦ ਨੂੰ ਸਫਲ ਕੀਤਾ, ਮਹਾਪੰਚਾਇਤ ਖਨੌਰੀ ਵਾਲੀ ਨੂੰ ਲੱਖਾਂ ਲੋਕਾਂ ਨੇ ਪਹੁੰਚ ਕੇ ਸਹਿਯੋਗ ਦਿੱਤਾ, ਅੱਜ ਵੀ ਵੱਡੀ ਗਿਣਤੀ ਵਿੱਚ ਲੋਕਾਂ ਨੂੰ ਅਪੀਲ ਆ, ਨੇੜੇ ਦੇ ਜਿਹੜੇ ਇਲਾਕੇ ਆ ਉਹ ਸ਼ੰਭੂ ਬਾਰਡਰ ਤੇ ਪ੍ਰਕਾਸ਼ ਦਿਹਾੜੇ ਤੇ ਪਹੁੰਚੋ। ਸੋ ਇਹਦੇ ਵਾਸਤੇ ਅਸੀਂ ਧੰਨਵਾਦੀ ਆ ਤੁਹਾਡੇ ਸਾਰਿਆਂ ਦੇ। ਤੋ ਇਸ ਕਰਕੇ ਅਸੀਂ ਅੱਜ ਫੇਰ ਤੁਹਾਨੂੰ ਦੱਸ ਰਹੇ ਹਾਂ ਕਿ ਜਿਹੜੀ ਕਿਸੇ ਵੀ ਲੀਡਰ ਨੂੰ, ਮੈਨੂੰ ਲੱਗਦਾ ਪੰਜਾਬ ਏਕਤਾ ਚਾਹੁੰਦਾ ਵਾ ਵੀ ਪੂਰੀ ਏਕਤਾ ਹੋਣੀ ਚਾਹੀਦੀ ਆ ਪੰਜਾਬ ਦੇ ਅੰਦਰ, ਦੇਸ਼ ਦੇ ਅੰਦਰ ਸਾਰੀਆਂ ਜਥੇਬੰਦੀਆਂ ਦੀ, ਔਰ ਅਸੀਂ ਇਹਨੂੰ ਲੈ ਕੇ ਯਤਨਸ਼ੀਲ ਰਹੇ ਆ ਹਮੇਸ਼ਾ ਵੀ ਇਹ ਏਕਤਾ ਹੋਣੀ ਚਾਹੀਦੀ ਆ। ਪਰ ਜਿਸ ਕਿਸਮ ਦੀ ਬਿਆਨਬਾਜ਼ੀ ਹੋ ਰਹੀ ਆ, ਮੈਨੂੰ ਨਹੀਂ ਲੱਗਦਾ ਵੀ ਕੋਈ ਅਜਿਹਾ ਲੀਡਰ ਹੈਗਾ ਵਾ ਜਿਹੜਾ ਕੋਈ ਨਜੂਮੀ ਹੋਵੇ, ਜਿਹਨੂੰ ਸਾਰੇ ਆਉਣ ਬਾਰੇ ਗੱਲਾਂ ਬਾਰੇ ਪਤਾ ਹੋਵੇ ਵੀ ਕੱਲ ਨੂੰ ਕੀ ਹੋਣਾ ਹੈਗਾ, ਪਰਸੋਂ ਨੂੰ ਕੀ ਹੋਣਾ ਹੈਗਾ। ਔਰ ਜੇ ਕੋਈ ਲੀਡਰ ਬਿਆਨਬਾਜ਼ੀ ਏਕਤਾ ਦੇ ਵਿਰੁੱਧ ਕਰਦਾ ਹੈਗਾ, ਇੱਕ ਦੂਜੀਆਂ ਫੋਰਮਾਂ ਦਾ ਨੁਕਸਾਨ ਕਰਨ ਲਈ ਕਰਦਾ ਹੈਗਾ, ਜੇ ਕਿਸੇ ਦਾ ਬਿਆਨ ਸਰਕਾਰ ਦੇ ਹੱਕ 'ਚ ਭੁਗਤਦਾ ਹੈਗਾ ਵਾ, ਤਾਂ ਮੈਨੂੰ ਲੱਗਦਾ ਵਾ ਵੀ ਸਾਨੂੰ ਨਹੀਂ ਚਾਹੀਦਾ ਵੀ ਆਪਾਂ ਇਸ ਕਿਸਮ ਦੀ ਬਿਆਨਬਾਜ਼ੀ ਕਰੀਏ। ਦੂਸਰੀ ਬੇਨਤੀ ਹੈਗੀ ਆ ਵੀ ਜੇ ਕੋਈ ਲੀਡਰ ਕਰਦਾ ਵਾ ਅਜਿਹਾ, ਤੇ ਇਹ ਲੋਕਾਂ ਨੂੰ ਇਹਦੇ ਤੇ ਆਪਦਾ ਪੱਖ ਰੱਖਣਾ ਚਾਹੀਦਾ। ਲੋਕ ਕੀ ਸੋਚਦੇ ਆ, ਕੋਈ ਵੀ ਲੀਡਰ ਕਿਸਾਨੀ ਏਕਤਾ ਦਾ ਨੁਕਸਾਨ ਕਰਦਾ ਹੈਗਾ ਵਾ, ਉਹ ਲੋਕਾਂ ਨੂੰ ਉਹਦਾ ਜਿਹੜਾ ਵਾ ਲੈਣਾ ਚਾਹੀਦਾ ਵਾ ਨੋਟਿਸ ਨੋਟਿਸ ਲੈਣਾ ਚਾਹੀਦਾ ਵਾ ਵੀ ਅਜਿਹੀ ਬਿਆਨਬਾਜ਼ੀ ਨਹੀਂ ਹੋਣੀ ਚਾਹੀਦੀ ਜਿਹੜੀ ਸਟੇਟ ਦੇ ਹੱਕ ਵਿੱਚ ਭੁਗਤੇ। ਔਰ ਐਸਕੇਐਮ ਨੂੰ ਵੀ ਖਿਆਲ ਕਰਨਾ ਚਾਹੀਦਾ, ਜੇ ਉਹਨਾਂ ਦੇ ਕੋਈ ਲੀਡਰ ਅਜਿਹਾ ਕਰਦੇ, ਅਜਿਹਾ ਨਹੀਂ ਹੋਣਾ ਚਾਹੀਦਾ ਕਿ ਆਪਾਂ ਕੋਈ ਵੀ ਅਜਿਹੀ ਬਿਆਨਬਾਜ਼ੀ ਸੱਤਾਧਾਰੀਆਂ ਨੂੰ ਫਾਇਦਾ ਦੇਊਗੀ। ਜਿੱਥੋਂ ਦੀ ਜਿੱਥੋਂ ਤੱਕ ਮਲਕ ਸਾਹਿਬ ਦਾ ਸਵਾਲ ਆ, ਉਹ ਬੋਲੇ ਨੇ ਵੀ ਪਹਿਲੋਂ ਕਿਸਾਨ ਏਕਤਾ ਕਰਨ ਜੀ, ਪੂਰੀ ਏਕਤਾ ਕਰਨ, ਫਿਰ ਗੱਲਬਾਤ ਕਰਾਂਗੇ। ਮਲਕ ਸਾਹਿਬ ਠੀਕ ਆ, ਪਰ ਮਲਕ ਸਾਹਿਬ ਤੁਹਾਨੂੰ ਪਿਛਲੇ ਲੰਮੇ ਸਮੇਂ ਤੋਂ ਕੋਈ ਪੁੱਛਦਾ ਵੀ ਹੈਗਾ ਵਾ ਦਿੱਲੀ ਦੇ ਵਿੱਚ? ਜਾਖੜ ਸਾਹਿਬ ਨੂੰ ਅਜੇ ਤੱਕ ਪ੍ਰਧਾਨ ਮੰਤਰੀ ਨਹੀਂ ਮਿਲੇ ਹੈਗੇ। ਤਾਂ ਫਿਰ ਜੇ ਤੁਹਾਨੂੰ ਪੰਜਾਬ ਦੀ ਭਾਜਪਾ ਨੂੰ ਕੋਈ ਪੁੱਛਦਾ ਹੀ ਨਹੀਂ ਹੈਗਾ, ਫਿਰ ਤੁਸੀਂ ਕਿਸੇ ਆਧਾਰ ਤੇ ਇਹ ਦਲੀਲਾਂ ਦਿੰਦੇ ਜੇ? ਮੈਂ ਤੇ ਕਹਿੰਦਾ ਪੂਰੀ ਪੰਜਾਬ ਭਾਜਪਾ ਇੱਕ ਹੋਵੇ, ਪਹਿਲੋਂ ਪੰਜਾਬ ਦੀ ਭਾਜਪਾ ਇੱਕ ਹੋ ਕੇ ਦਿੱਲੀ ਚਲੀ ਜਾਵੇ, ਦਿੱਲੀ ਜਾ ਕੇ ਘੱਟੋ ਘੱਟ ਕਿਸਾਨਾਂ ਦਾ ਪੱਖ ਤੇ ਰੱਖ ਆਵੇ, ਕਿਸਾਨਾਂ ਮਜ਼ਦੂਰਾਂ ਦਾ ਵੀ ਕੀ ਮੰਗਦੇ ਆ ਪੰਜਾਬ ਵਾਲੇ। ਚੱਲ ਮੋਦੀ ਸਰਕਾਰ ਮੰਨੇ ਭਾਵੇਂ ਨਾ ਮੰਨੇ, ਚੱਲ ਉਹਨਾਂ ਦੀ ਮਰਜ਼ੀ ਹੈਗੀ ਆ, ਤੁਸੀਂ ਤਾਂ ਆਪ ਵੀ ਨਹੀਂ ਇਕੱਠੇ ਹੈਗੇ, ਠੀਕ ਆ। ਰਵਨੀਤ ਬਿੱਟੂ ਹੋਰ ਬੋਲੀ ਜਾਂਦਾ, ਜਾਖੜ ਸਾਹਿਬ ਅਸਤੀਫਾ ਦੇ ਕੇ ਬੈਠੇ ਆ। ਕੈਪਟਨ ਹੁਣੀ ਕਹਿੰਦੇ ਸੀ ਪਹਿਲੋਂ ਵੀ ਸਾਨੂੰ ਪੁੱਛਣਗੇ ਤੇ ਅਸੀਂ ਰਾਇ ਦਾਂਗੇ, ਮੁੜ ਕੇ ਕਹਿੰਦੇ ਸਾਨੂੰ ਪੁੱਛਿਆ ਹੀ ਕਿਸੇ ਨੇ ਨਹੀਂ ਹੈਗਾ। ਇਸ ਕਰਕੇ ਆਪਣੀ ਪੀੜ੍ਹੀ ਥੱਲੇ ਸੋਟੀ ਮਾਰ ਲਿਆ ਕਰੋ ਵੀ ਕੀ ਬਣ ਰਿਹਾ ਹੈਗਾ। ਨਾ ਤੁਹਾਡੇ ਬਿਆਨ ਰਲਦੇ ਆ, ਕੀ ਕ੍ਰੈਡੀਬਿਲਟੀ ਆ ਤੁਹਾਡੇ ਸਰਕਾਰ ਦੀ? ਪਹਿਲੋਂ ਕਹਿੰਦੇ ਵੀ ਟਰੈਕਟਰ ਟਰਾਲੀ ਇਹ ਨਹੀਂ ਚਾਹੀਦੀ ਹੈਗੀ, ਇਹ ਟਰਾਲੀਆਂ ਠੀਕ ਨਹੀਂ ਹੈਗੀਆਂ ਜੀ, ਪੈਦਲ ਤੁਰ ਕੇ ਆ ਜਾਓ। ਰਮਨੀਤ ਬਿੱਟੂ ਕਹਿੰਦਾ ਸਵਾਗਤ ਕਰਾਂਗੇ, ਤੁਹਾਡੇ ਹਰਿਆਣਾ ਦਾ ਖੇਤੀ ਮੰਤਰੀ ਕਹਿੰਦਾ ਸੀ ਵੀ ਤੁਹਾਡਾ ਸਵਾਗਤ ਆ। ਫਿਰ ਪੈਦਲ ਤੁਰੇ ਜਾਂਦੇ ਸੌ ਬੰਦਿਆਂ ਦੇ ਕਿਵੇਂ ਬੰਦੂਕਾਂ ਨਾਲ ਗੋਲੀਆਂ, ਹੰਝੂ ਗੈਸ ਚਲਾਏ, ਗੋਲੀਆਂ ਚਲਾਈਆਂ ਗਈਆਂ ਰਬੜ ਵਾਲੀਆਂ। ਇਹਨਾਂ ਤਾਂ ਗੱਲਾਂ ਦਾ ਜਵਾਬ ਦੇ ਸਕਦੇ? ਤੁਹਾਡੀ ਸਰਕਾਰ ਦੀ ਕੀ ਕ੍ਰੈਡੀਬਿਲਟੀ ਹੈਗੀ ਆ? ਕੋਈ ਨਹੀਂ ਦਵਾ ਸਕਦੇ। ਸੋ ਤੁਹਾਨੂੰ ਨਾਗਪੁਰ ਤੋਂ ਪ੍ਰੇਰਨਾ ਦੇ ਕੇ ਬੋਲਣ ਨੂੰ ਕਿਹਾ ਜਾਂਦਾ ਵੀ ਚੱਲਦੇ ਅੰਦੋਲਨ ਨੂੰ ਕਿੱਦਾਂ ਡੀਰੇਲ ਕੀਤਾ ਜਾਵੇ। ਦੂਸਰਾ, ਜਦੋਂ ਅਸੀਂ ਸਾਰੇ ਹੀ ਮੰਗਾਂ ਤੇ ਇਕੱਠੇ ਆ, ਸਾਡਾ ਮੰਗ ਪੱਤਰ ਤੇ ਰੌਲਾ ਹੀ ਕੋਈ ਨਹੀਂ ਹੈਗਾ। ਤੁਸੀਂ ਦੱਸੋ ਵੀ ਜਦੋਂ ਅਸੀਂ ਦਿੱਲੀ ਇਕੱਠੇ ਸੀ, ਜਨਵਰੀ ਦੇ ਵਿੱਚ ਅਖੀਰ ਤੇ ਗੱਲਬਾਤ ਟੁੱਟ ਗਈ ਸੀਗੀ, ਫਿਰ ਉੱਥੇ ਵੀ ਤੁਸੀਂ ਸੱਤ ਅੱਠ ਮਹੀਨੇ ਗੱਲ ਨਹੀਂ ਸੀ ਕੀਤੀ, ਉਦੋਂ ਕੀ ਰੌਲਾ ਸੀਗਾ? ਉਦੋਂ ਵੀ ਸਿੱਧਾ ਐਲਾਨ ਕਰਤਾ ਤੁਸੀਂ ਮੰਗਾਂ ਤਾਂ ਤੁਹਾਡੇ ਕੋਲ ਗਈਆਂ ਹੋਈਆਂ, ਚਾਰ ਰਾਉਂਡ ਦੀ ਗੱਲਬਾਤ ਹੋ ਚੁੱਕੀ। ਜੇ ਪਹਿਲੀ ਗੱਲਬਾਤ ਚਾਰ ਰਾਉਂਡ ਦੀ ਚ ਹਾਹਾ ਕੰਡੀਸ਼ਨ ਨਹੀਂ ਲਾਈ, ਇਹ ਨਵੀਂ ਕੰਡੀਸ਼ਨ, ਗੱਲਬਾਤ ਦੇ ਵਿੱਚ ਕੰਡੀਸ਼ਨਾਂ ਨਹੀਂ ਲੱਗਣੀਆਂ ਚਾਹੀਦੀਆਂ। ਔਰ ਦੂਸਰੇ ਬੰਨੇ ਜਿਹੜਾ ਤੁਸੀਂ ਪਾੜਾ ਪਾਉਣ ਦਾ ਯਤਨ ਕਰ ਰਹੇ ਹੋ, ਐਸਕੇਐਮ ਤੇ ਕਹਿੰਦਾ ਵੀ ਇਹਨਾਂ ਨਾਲ ਗੱਲ ਕਰਨੀ ਚਾਹੀਦੀ ਕੇਂਦਰ ਦੀ ਸਰਕਾਰ ਨੂੰ, ਉਹਨਾਂ ਦੇ ਅਫਸਲੀ ਬਿਆਨ ਆਏ ਹੈਗੇ ਆ। ਹਾਂ, ਇਹ ਗੱਲ ਵੱਖਰੀ ਆ ਸ਼ਿਵ ਮਲਕ ਸਾਹਿਬ ਵੀ ਤੁਹਾਡੀ ਤੁਹਾਡੀ ਸਰਕਾਰ ਨੂੰ ਸੱਤਾ ਦਾ ਘਮੰਡ ਆ, ਉਹ ਗੱਲ ਸਾਡੇ ਨਾਲ ਨਹੀਂ ਕਰਨਾ ਚਾਹੁੰਦੇ। ਤੋ ਇਸ ਕਰਕੇ ਸੱਤੇ ਦੇ ਘਮੰਡ ਦੇ ਤੋਂ ਨਿਕਲਣਾ ਚਾਹੀਦਾ ਔਰ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੀ ਸੁਣਨੀ ਚਾਹੀਦੀ। ਮਲਕ ਸਾਹਿਬ, ਪੰਜਾਬ ਨੂੰ ਜੇ ਸੋਚਦੇ ਸਮਝਦੇ ਹੋ, ਤੁਹਾਡੇ ਅਸ਼ਵਨੀ ਵੈਸ਼ਨਵ ਜੀ ਕਹਿੰਦੇ ਸੀ ਵੀ ਸਾਨੂੰ ਰਿਸਪੌਂਸ ਹਰਿਆਣੇ ਨੇ ਦੇ ਦਿੱਤਾ ਹੈਗਾ ਵਾ। ਤੁਸੀਂ ਪੰਜਾਬੀਆਂ ਦਾ ਰਿਸਪੌਂਸ ਵੀ ਵੇਖਿਆ ਉਹ ਜਦੋਂ ਪੰਜਾਬ ਬੰਦ ਸੀਗਾ। Punjab ਦੀ ਭਾਜਪਾ ਨੂੰ, ਦੇਸ਼ ਦੀ ਭਾਜਪਾ ਨੂੰ ਉੱਤੇ ਬੋਲਣਾ ਚਾਹੀਦਾ ਕਿ ਪੰਜਾਬੀਆਂ ਦੇ ਤਿੰਨ ਕਰੋੜ ਪੰਜਾਬੀਆਂ ਆਵਾਮ ਦੀ ਆਵਾਜ਼ ਦਾ ਸਨਮਾਨ ਨਹੀਂ ਤੁਸੀਂ ਕਰਦੇ ਹੈਗੇ। ਜੇ ਕਰਦੇ ਹੈਗੇ ਉੱਤੇ ਬੋਲੋ ਵੀ ਤਿੰਨ ਕਰੋੜ ਪੰਜਾਬੀਆਂ ਨੇ ਕੀ ਤੁਹਾਨੂੰ ਸੁਨੇਹਾ ਲਾਇਆ, ਖਨੌਰੀ ਦੀ ਮਹਾਪੰਚਾਇਤ ਨੇ ਤੁਹਾਨੂੰ ਕੀ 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 ਸੁਨੇਹਾ ਲਾਇਆ ਹੈਗਾ। ਤਾਂ ਇਸ ਕਰਕੇ ਇੰਨਾ ਘਮੰਡ ਨਹੀਂ ਚਾਹੀਦਾ ਹੈਗਾ। ਅਸੀਂ ਦੇਸ਼ ਦੇ ਕਿਸਾਨਾਂ, ਮਜ਼ਦੂਰਾਂ, ਨੌਜਵਾਨਾਂ, ਆਮ ਸ਼ਹਿਰੀ ਲੋਕਾਂ, ਪੰਜਾਬੀਆਂ ਨੂੰ ਦਾ ਧੰਨਵਾਦ ਕਰਦੇ ਅੰਦੋਲਨ ਵਾਸਤੇ। ਅਰੇ ਕਹਿੰਦੇ ਲਗਾਤਾਰ ਅੰਦੋਲਨ ਲੰਮਾ ਚੱਲੂਗਾ, ਤਗੜੇ ਹੋ ਜਿਓ। ਆਉਣ ਵਾਲੇ ਸਮੇਂ ਵਿੱਚ ਜਿਹੜਾ ਦਸ ਨੂੰ ਦਸ ਜਨਵਰੀ ਨੂੰ ਪੂਰੇ ਦੇਸ਼ ਦੇ ਵਿੱਚ ਅਰਥੀ ਫੂਕ ਮੁਜ਼ਾਹਰੇ ਕਰਨੇ ਆ। ਅਸੀਂ ਕਰੋੜਾਂ ਕਰੋੜ ਲੋਕਾਂ ਨੂੰ ਕਹਿੰਦੇ ਵਿੱਚ ਨਿਕਲ ਕੇ ਆਓ, ਚਾਹੇ ਕੋਈ ਗਲੀ ਹੋਵੇ, ਕੂਚਾ ਹੋਵੇ, ਕਸਬਾ ਹੋਵੇ, ਹਰ ਕਸਬੇ ਗਲੀ ਕੂਚੇ ਦੇ ਵਿੱਚ ਅਰਥੀ ਫੂਕ ਮੁਜ਼ਾਹਰਾ ਹੋਣਾ ਚਾਹੀਦਾ। ਚਾਹੇ ਕੋਈ ਸਟੂਡੈਂਟ ਹੋਣ, ਚਾਹੇ ਮੁਲਾਜ਼ਮ ਹੋਣ, ਚਾਹੇ ਯੂਨੀਵਰਸਿਟੀਆਂ ਦੇ ਸਟੂਡੈਂਟ ਹੋਣ, ਹਰ ਵਰਗ ਨੂੰ ਬੇਨਤੀ ਆ ਵੀ ਦਸ ਦਾ ਜਿਹੜਾ ਅਰਥੀ ਫੂਕ ਮੁਜ਼ਾਹਰਾ ਹਰੇਕ ਥਾਂ ਲਾਗੂ ਹੋਣਾ ਚਾਹੀਦਾ। ਸੋ ਫੇਰ ਸਾਰਿਆਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਗੁਰੂ ਸਾਹਿਬ ਦੀਆਂ ਸਿੱਖਿਆਵਾਂ ਤੇ ਚੱਲ ਕੇ ਹੀ ਅਸੀਂ ਅੰਦੋਲਨ ਜਿੱਤ ਸਕਦੇ ਹਾਂ, ਅਜਿਹਾ ਸਾਡਾ ਮੰਨਣਾ ਵਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।